ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak ਤੇ ਅਸੀਂ ਅੱਜ ਸ਼- ਭਗਵਾਨ ਸ਼੍ਰੀ ਵਾਲਮੀਕੀ ਚੌਂਕ ਦੇ ਵਿੱਚ ਮੌਜੂਦ ਆ ਔਰ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਆਮ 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 ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਔਰ ਉਹਨਾਂ ਦੇ ਹੱਥ ਦੇ ਵਿੱਚ ਇੱਕ ਤਰਫ ਮੋਦੀ ਦਾ ਸਬਸੇ ਬੜਾ ਡਰ ਕੇਜਰੀਵਾਲ ਦੇ ਪੋਸਟਰ ਨੇ ਤੇ ਦੂਸਰਾ ਪੰਜਾਬ ਦੇ ਗੱਦਾਰ ਸੁਸ਼ੀਲ ਰਿੰਕੂ ਤੇ ਸ਼ੀਤਲ ਅੰਗੁਰਾਲ ਦੇ ਪੋਸਟਰ ਨੇ। ਔਰ ਤੁਹਾਨੂੰ ਦੱਸ ਦਈਏ, ਇਸੀ ਚੌਂਕ ਤੋਂ ਥੋੜੀ ਦੇਰ ਬਾਅਦ ਜਿਹੜਾ ਰੋਡ ਸ਼ੋਅ ਨਿਕਲੇਗਾ, ਜਿਹੜੇ ਆਮ ਆਦਮੀ ਪਾਰਟੀ ਛੱਡ ਬੀਜੇਪੀ 'ਚ ਸ਼ਾਮਿਲ ਹੋਏ ਸੀ ਸੁਸ਼ੀਲ ਕੁਮਾਰ ਰਿੰਕੂ ਤੇ ਸ਼ੀਤਲ ਅੰਗੁਰਾਲ, ਉਹਨਾਂ ਦਾ ਰੋਡ ਸ਼ੋਅ ਇੱਥੋਂ ਨਿਕਲਣਾ ਹੈ ਤੇ ਉਹਨਾਂ ਦੇ ਵਿਰੋਧ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰ ਜਿਹੜੇ ਨੇ ਇੱਥੇ ਮੌਜੂਦ ਹੋਏ ਨੇ। ਇੱਥੇ ਉਹਨਾਂ ਦੇ ਹੱਥ 'ਚ ਤਖਤੀਆਂ ਫੜੀਆਂ ਹੋਈਆਂ ਨੇ ਔਰ ਪੰਜਾਬ ਦੇ ਗੱਦਾਰ, ਇੱਕ ਵਾਰ ਫੇਰ ਤੋਂ ਤੁਹਾਨੂੰ ਮੈਂ ਪੋਸਟਰ ਦਿਖਾਉਣਾ ਚਾਹੂੰਗਾ ਕਿ ਪੰਜਾਬ ਦੇ ਗੱਦਾਰ ਨੂੰ ਲੈ ਕੇ ਜਿਹੜੇ ਪੋਸਟਰ ਦਿਖਾਏ ਜਾ ਰਹੇ ਨੇ। ਹਾਲਾਂਕਿ ਪੁਲਿਸ ਵੱਲੋਂ ਜਿਹੜੇ ਪੁਖਤਾ ਪ੍ਰਬੰਧ ਕੀਤੇ ਗਏ ਨੇ, ਪੁਲਿਸ ਵੱਲੋਂ ਬੈਰੀਕੇਟਿੰਗ ਕੀਤੀ ਗਈ ਹੈ ਕਿ ਕੋਈ ਵੀ ਅ, ਆਮ ਆਦਮੀ ਪਾਰਟੀ ਦਾ ਵਰਕਰ ਜਿਹੜਾ ਬੈਰੀਕੇਟਿੰਗ ਪਾਰ ਕਰਕੇ ਰੋਡ ਸ਼ੋਅ ਤਰਫ ਨਾ ਜਾ ਸਕੇ। ਤੇ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਬਲ ਜਿਹੜਾ ਇੱਥੇ ਪੂਰੀ ਤਰ੍ਹਾਂ ਮੌਜੂਦ ਹੈ ਔਰ ਜੇ ਗੱਲ ਕੀਤੀ ਜਾਵੇ ਤੇ ਥੋੜੀ ਦੇਰ ਤੱਕ ਜਿਹੜਾ ਰੋਡ ਸ਼ੋਅ ਨਿਕਲੇਗਾ ਔਰ ਸੁਸ਼ੀਲ ਰਿੰਕੂ ਤੇ ਸ਼ੀਤਲ ਅੰਗੁਰਾਲ ਵੱਲੋਂ ਇਹ ਰੋਡ ਸ਼ੋਅ ਕੱਢਿਆ ਜਾ ਰਿਹਾ ਹੈ। ਔਰ ਦੂਸਰੇ ਪਾਸੇ ਜਿਹੜਾ ਆਮ ਆਦਮੀ ਪਾਰਟੀ ਦੇ ਵਰਕਰ ਨੇ, ਉਹ ਉਹਨਾਂ ਦਾ ਵਿਰੋਧ ਪ੍ਰਦਰਸ਼ਨ ਕਰ ਰਹੇ ਨੇ, ਤਖਤੀਆਂ ਫੜ ਕੇ ਪੰਜਾਬ ਦੇ ਗੱਦਾਰ ਜਿਹੜਾ ਲਿਖਿਆ ਗਿਆ ਹੈ। ਔਰ ਜੇ ਗੱਲ ਕੀਤੀ ਜਾਵੇ ਤੇ ਪੁਲਿਸ ਪ੍ਰਸ਼ਾਸਨ ਇਸ ਸਮੇਂ ਪੂਰੀ ਤਰ੍ਹਾਂ ਇੱਥੇ ਚੁਸਤ ਦਿਖਾਈ ਦੇ ਰਿਹਾ ਹੈ ਔਰ ਪੁਲਿਸ ਦੇ ਜਿਹੜੇ ਵੱਡੇ ਅਧਿਕਾਰੀ ਨੇ, ਉਹ ਵੀ ਇੱਥੇ ਜਿਹੜੇ ਖੁਦ ਆ ਕੇ ਅ, ਹਾਲਾਤ ਦੇਖ ਰਹੇ ਨੇ ਕਿ ਹਾਲਾਤ ਕੋਈ ਖਰਾਬ ਨਾ ਹੋਣ, ਕਿਉਂਕਿ ਇੱਕ ਤਰਫ ਆਮ ਆਦਮੀ ਪਾਰਟੀ ਜਿਹੜਾ ਵਿਰੋਧ ਪ੍ਰਦਰਸ਼ਨ ਕਰ ਰਹੀ ਹੈ ਔਰ ਦੂਸਰੇ ਪਾਸੇ ਜਿਹੜਾ ਰੋਡ ਸ਼ੋਅ ਕੱਢਿਆ ਜਾ ਰਿਹਾ ਹੈ ਆਮ ਬੀਜੇਪੀ ਵੱਲੋਂ ਔਰ ਸੁਸ਼ੀਲ ਕੁਮਾਰ ਰਿੰਕੂ ਅਤੇ ਸ਼ੀਤਲ ਅੰਗੁਰਾਲ ਜਿਹੜਾ ਰੋਡ ਸ਼ੋਅ ਕੱਢ ਰਹੇ ਨੇ। ਤੇ ਤੁਸੀਂ ਦੇਖ ਸਕਦੇ ਹੋ ਇੱਥੇ ਪੁਲਿਸ ਦੇ ਤਮਾਮ ਜਿਹੜੇ ਅਧਿਕਾਰੀ ਮੌਜੂਦ ਨੇ ਔਰ ਪੁਲਿਸ ਵੱਲੋਂ ਜਿਹੜਾ ਟ੍ਰੈਫਿਕ ਵੀ ਜਿਹੜਾ ਰੋਕ ਦਿੱਤਾ ਗਿਆ ਹੈ ਔਰ ਪੂਰੀ ਤਰ੍ਹਾਂ ਜਿਹੜਾ ਰੋਡ ਨੂੰ ਕਲੀਅਰ ਕੀਤਾ ਗਿਆ ਹੈ ਕਿ ਜਿਹੜਾ ਰੋਡ ਸ਼ੋਅ ਇੱਥੋਂ ਨਿਕਲੇ ਤੇ ਕਿਸੇ ਤਰ੍ਹਾਂ ਦਾ ਕੋਈ ਵੀ ਹਰਕਤ ਇਸ ਤਰ੍ਹਾਂ ਦੀ ਨਾ ਹੋਵੇ ਕਿ ਜਿਹਦੇ ਕਰਕੇ ਅ, ਦੋ ਪਾਰਟੀਆਂ ਆਮਨੇ ਸਾਹਮਣੇ ਹੋ ਜਾਣ। ਔਰ ਇਸ ਦੌਰਾਨ ਜੇ ਤੁਹਾਨੂੰ ਅ, ਦਸੀਏ ਤੇ ਇਸ ਦੌਰਾਨ ਪੁਲਿਸ ਦੇ ਨਾਲ ਐਂਟੀ ਰਾਇਟ ਪੁਲਿਸ ਵੀ ਜਿਹੜੀ ਅ, ਇੱਥੇ ਮੌਜੂਦ ਹੈ ਔਰ ਕਾਫੀ ਸੰਖਿਆ ਦੇ ਵਿੱਚ ਪੁਲਿਸ ਬਲ ਜਿਹੜਾ ਤਾਇਨਾਤ ਹੋਇਆ ਪਿਆ ਹੈ। ਔਰ ਤੁਹਾਨੂੰ ਦੱਸ ਦਈਏ ਕਿ ਥੋੜੀ ਦੇਰ ਬਾਅਦ ਇੱਥੋਂ ਦੀ ਜਿਹੜਾ ਬੀਜੇਪੀ ਦਾ ਰੋਡ ਸ਼ੋਅ ਨਿਕਲੇਗਾ। ਤੁਸੀਂ ਦੇਖ ਸਕਦੇ ਹੋ ਹਰ ਇੱਕ ਗਲੀ ਚੌਰਾਹਾ ਉੱਥੇ ਪੂਰੀ ਤਰ੍ਹਾਂ ਬੈਰੀਕੇਟਿੰਗ ਕੀਤੀ ਗਈ ਹੈ ਔਰ ਪੁਲਿਸ ਦੇ ਅਧਿਕਾਰੀ, ਜਿਹੜੇ ਵੱਡੇ ਅਧਿਕਾਰੀ, ਉਹ ਇੱਥੇ ਪੂਰੀ ਤਰ੍ਹਾਂ ਮੌਜੂਦ ਨੇ ਔਰ ਖੁਦ ਪੂਰੇ ਮਾਮਲੇ ਦਾ ਜਾਇਜ਼ਾ ਲੈ ਰਹੇ ਨੇ। ਅ, ਸਾਡੇ ਨਾਲ ਆਮ ਆਦਮੀ ਪਾਰਟੀ ਦੇ ਜਿਹੜੇ ਤਰਨਦੀਪ ਸਿੰਘ ਸੰਨੀ ਹੈ, ਮੌਜੂਦ ਹੈ। ਸਰ, ਤੁਸੀਂ ਇੱਥੇ ਆਏ ਹੋ, ਪ੍ਰੋਟੈਸਟ ਕਰ ਰਹੇ ਹੋ?
ਨਹੀਂ, ਮੈਂ ਦੇਖਣ ਆਇਆ ਜੀ ਕਿ ਕੀ ਹੋਣ ਲੱਗ- ਹੋ ਰਿਹਾ।
ਕਿਉਂਕਿ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ, ਉਹ ਪ੍ਰੋਟੈਸਟ ਕਰ ਰਹੇ ਨੇ, ਤਖਤੀਆਂ ਫੜੀਆਂ ਹੋਈਆਂ ਉਹਨਾਂ ਨੇ।
ਨਹੀਂ, ਇਦਾਂ ਦਾ ਕੁਝ ਨਹੀਂ ਹੈ, ਹਜੇ ਤੱਕ ਕੁਝ ਨਹੀਂ ਫਾਈਨਲ ਕੀਤਾ ਸੀ।
ਤੁਹਾਡੇ ਸਾਹਮਣੇ ਹੀ ਹੈ, ਤੁਹਾਡੇ ਹੀ ਜਿਹੜੇ ਵਰਕਰ ਨੇ ਉਹ ਪ੍ਰੋਟੈਸਟ ਕਰ ਰਹੇ ਨੇ ਤੇ ਪੁਲਿਸ ਵੱਲੋਂ ਬੈਰੀਕੇਟਿੰਗ ਕੀਤੀ ਗਈ ਹੈ, ਕਿਤੇ ਉਹ ਰੋਡ
ਪੁਲਿਸ ਆਪਣਾ ਕੰਮ ਕਰ ਰਹੀ ਆ, ਅਗਰ ਉਹ ਆਪਣਾ ਕੰਮ ਕਰ ਰਹੇ, ਇਸ ਤੋਂ ਇਲਾਵਾ ਕੁਝ ਨਹੀਂ।
ਇਹ ਤਾਂ ਨਹੀਂ ਹੈ ਕਿ ਇੱਥੇ ਕਲੈਸ਼ ਹੋਣ ਦੀ ਸੰਭਾਵਨਾ ਤਾਂ ਨਹੀਂ?
ਨਹੀਂ ਨਹੀਂ, ਇਦਾਂ ਦਾ ਕੁਝ ਨਹੀਂ।
ਫਿਲਹਾਲ ਤੁਸੀਂ ਸੁਣਿਆ, ਤਰਨਦੀਪ ਸਿੰਘ ਸੰਨੀ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਨੇ, ਉਹਨਾਂ ਨੇ ਕਿਹਾ ਹੈ ਕਿ ਉਹ ਆਪਣਾ ਇੱਕ ਤਰ੍ਹਾਂ ਪ੍ਰੋਟੈਸਟ ਕਰ ਰਹੇ ਨੇ ਔਰ ਕਿਸੇ ਤਰ੍ਹਾਂ ਦਾ ਕੋਈ ਵੀ ਅ, ਇੱਥੇ ਐਕਟੀਵਿਟੀ ਨਹੀਂ ਦੇਖਣ ਨੂੰ ਮਿਲੇਗੀ। ਹਾਲਾਂਕਿ ਅ, ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਇੱਥੇ ਮੌਜੂਦ ਨੇ। ਅ, ਉਹਨਾਂ ਨੇ ਕਿਹਾ ਹੈ ਕਿ ਹਜੇ ਉਹ ਗੱਲਬਾਤ ਨਹੀਂ ਕਰੂਗੇ ਤੇ ਉਹਨਾਂ ਵੱਲੋਂ ਜਿਹੜਾ ਸੁਰੱਖਿਆ ਦੇ ਪ੍ਰਬੰਧ ਜਿਹੜੇ ਕੀਤੇ ਜਾ ਰਹੇ ਨੇ। ਫਿਲਹਾਲ ਦੇਖਣਾ ਹੋਵੇਗਾ ਕਿ ਰੋਡ ਸ਼ੋਅ ਤੱਕ ਆਉਣ ਤੇ ਕਿਵੇਂ ਦਾ ਮਾਹੌਲ ਬਣਦਾ ਹੈ ਔਰ ਪੁਲਿਸ ਵੱਲੋਂ ਜਿਹੜਾ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਕਿਵੇਂ ਰੋਕਿਆ ਜਾਏਗਾ ਔਰ ਰੋਡ ਸ਼ੋਅ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵੀ ਰੁਕਾਵਟ ਨਾ ਆਵੇ, ਇਸ ਨੂੰ ਲੈ ਕੇ ਪੁਲਿਸ ਪੂਰੀ ਤਰ੍ਹਾਂ ਮੁਸਤੈਦ ਨਜ਼ਰ ਆ ਰਹੀ ਹੈ। ਔਰ ਤੁਹਾਨੂੰ ਥੋੜੀ ਦੇਰ ਬਾਅਦ ਹੋਰ ਤਸਵੀਰਾਂ ਦਿਖਾਵਾਂਗੇ ਜਦੋਂ ਰੋਡ ਸ਼ੋਅ ਇੱਥੇ ਪਹੁੰਚੇਗਾ ਤੇ ਕਿਵੇਂ ਦਾ ਮਾਹੌਲ ਰਹੇਗਾ। ਫਿਲਹਾਲ ਮੈਨੂੰ ਦੇ ਦਿਓ ਇਜਾਜ਼ਤ, ਤੁਸੀਂ ਬਨੇ ਰਹੋ Punjab Tak ਲਈ।